ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Awaaz Lokaan Di channel ਸੁਨਾਮ ਤੋਂ। ਅੱਜ ਆਪਾਂ ਡਿਸ ਵਿਸ਼ੇ 'ਤੇ ਡਿਸਕਸ ਕਰਦੇ ਹਾਂਗੇ ਵੀ ਲੋਕਤੰਤਰ। ਹਰ ਇੱਕ ਲੀਡਰ ਦੇ ਮੂੰਹ ਚੋਂ ਸੁਣਿਆ ਜਾਂਦਾ ਵੀ ਲੋਕਤੰਤਰ, ਔਰ ਲੋਕਤੰਤਰ ਕੀ ਹੁੰਦਾ ਹੈ ਉਹ ਆਪਾਂ ਭਲੀ ਭਾਂਤ ਜਾਣਦੇ ਹਾਂ। ਜੇ ਆਪਾਂ ਨੂੰ ਆਜ਼ਾਦੀ ਮਿਲੀ ਹੋਈ ਹੈ, ਇਹ ਇਕੱਲਾ ਇੱਕ ਹਿੰਦੁਸਤਾਨ ਦੇਸ਼ ਹੈ ਜਿਹਨੂੰ ਲੋਕਤੰਤਰ ਦੇ ਤੌਰ 'ਤੇ ਜਾਣਿਆ ਜਾਂਦਾ। ਬਾਕੀ ਕਿੰਨਾ ਕੁ ਅਪਲਾਈ ਹੁੰਦਾ ਹੈਗਾ ਹਿੰਦੁਸਤਾਨ ਦੇ ਵਿੱਚ, ਕਿੰਨਾ ਕੁ ਲਾਗੂ ਹੋ ਰਿਹਾ ਹੈਗਾ ਲੋਕਤੰਤਰ ਇੱਥੇ, ਉਹ ਆਪਾਂ ਖੁਦ ਇਮੈਜਨ ਕਰਾਂਗੇ। ਕਈ ਵਾਰ ਤਾਂ ਇਹ ਵੀ ਸ਼ੱਕ ਪੈਣ ਲੱਗ ਜਾਂਦਾ ਵੀ ਇਹ ਲੋਕਤੰਤਰ ਹੈ ਜਾਂ ਨੇਤਾ ਤੰਤਰ ਹੈ ਦੇਸ਼ ਹੈ, ਕਿਉਂਕਿ ਲੋਕ ਲੋਕਤੰਤਰ ਦੇਸ਼ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਡਾਂਗਾਂ ਪੈ ਰਹੀਆਂ ਨੇ, ਲੋਕਾਂ ਦੀਆਂ ਪੱਗਾਂ ਉਤਰ ਰਹੀਆਂ ਨੇ, ਲੋਕ ਧਰਨਿਆਂ 'ਤੇ ਉਤਰੇ ਹੋਏ ਨੇ, ਲੋਕ ਨੂੰ ਘੜੀਸਿਆ ਜਾਂਦਾ ਹੈਗਾ, ਲੇਡੀਜ਼ ਦੀ, ਔਰਤਾਂ ਦੀ ਇੱਜ਼ਤ ਬੇਪਤ ਕੀਤੀ ਜਾਂਦੀ ਹੈਗੀ, ਪਤਾ ਨਹੀਂ ਕੀ ਕੀ ਕੁਛ ਕੀਤਾ ਜਾਂਦਾ ਹੈਗਾ। ਪਰ ਕਹਿਣ ਨੂੰ ਅਸੀਂ ਲੋਕਤੰਤਰ 'ਚ ਹਾਂ। ਜੇ ਕੋਈ ਵੀ ਬੰਦਾ ਆਵਾਜ਼ ਉਠਾਉਂਦਾ ਤਾਂ ਉਹਨੂੰ ਦੱਬਣ ਦੀ ਕੋਸ਼ਿਸ਼ ਕਰੀ ਜਾਂਦੀ ਹੈ, ਪਰ ਕਹਿਣ ਨੂੰ ਅਸੀਂ ਲੋਕਤੰਤਰ 'ਚ ਹਾਂ। ਇਹ ਜੇ ਵੋਟ ਦਾ ਅਧਿਕਾਰ ਹੈਗਾ ਗਾ, ਜਦੋਂ ਵੋਟਾਂ ਨੇੜੇ ਆ ਜਾਂਦੇ ਨੇ ਉਦੋਂ ਲੀਡਰਾਂ ਨੂੰ ਲੋਕਤੰਤਰ ਯਾਦ ਆ ਜਾਂਦਾ। ਉਦੋਂ ਲੋਕ ਲੀਡਰ ਨੇ ਜਿਹੜੇ, ਨੇਤਾ ਲੋਕ ਨੇ ਜਿਹੜੇ, ਉਹ ਲੋਕਤੰਤਰ ਨੂੰ ਜ਼ਿਆਦਾ ਰਟਣ ਲੱਗ ਜਾਂਦੇ ਨੇ ਵੀ ਲੋਕਤੰਤਰ ਹੈ ਜੀ, ਲੋਕਤੰਤਰ ਹੈ, ਲੋਕਾਂ ਨੂੰ ਅਧਿਕਾਰ ਹੈ ਵੋਟ ਪਾਉਣ ਦਾ। ਪਰ ਸਭ ਤੋਂ ਸਭ ਤੋਂ ਜੇ ਆਪਾਂ ਕਹੀਏ ਨਾ, ਕਸੂਰਵਾਰ ਆਪਾਂ ਲੋਕ ਖੁਦ ਆਂਗੇ, ਖੁਦ ਲੋਕ ਕਸੂਰਵਾਰ ਹਾਂ। ਮੇਰੇ ਖਿਆਲ ਦੇ ਵਿੱਚ ਹਰ ਇੱਕ ਇਨਸਾਨ, ਜਿਹੜੀ ਮਰਜ਼ੀ ਗੌਰਮੈਂਟ ਆ ਗਈ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਝਾੜੂ ਵਾਲੇ ਨੇ, ਹਰੇਕ ਇਨਸਾਨ ਦੁਖੀ ਹੈਗਾ। ਕਿਉਂ ਦੁਖੀ ਹੈ? ਲੋਕ ਤਾਂ ਇਹ ਲੀਡਰ ਤਾਂ ਉਹੀ ਨੇ ਨਾ ਜਿਹੜੇ ਪੁਰਾਣੇ ਨੇ। ਆਹ ਜਿਹੜੇ ਆਪਾਂ ਨੇ ਨਵੇਂ ਲੀਡਰ ਖੜ੍ਹੇ ਕਰੇ ਤੇ ਹੁਣ ਲੋਕ ਇਹਨਾਂ ਤੋਂ ਵੀ ਦੁਖੀ ਨੇ। ਇਹਦਾ ਮਤਲਬ ਫਿਰ ਲੋਕਾਂ 'ਚ, ਇਹਨਾਂ ਲੀਡਰਾਂ 'ਚ ਜਾਂ ਲੋਕਾਂ ਨੂੰ ਕਿਤੇ ਹੋਰ ਮਿਸਟੇਕ ਹੋ ਰਹੀ ਹੈ ਲੋਕਾਂ ਤੋਂ, ਕਿਉਂਕਿ ਸਿਸਟਮ ਦੀ ਪ੍ਰੋਬਲਮ ਆ ਰਹੀ ਹੈ।
ਸਿਸਟਮ ਦੇ ਵਿੱਚ ਨੇਤਾ ਤੰਤਰ, ਬਾਬਾ ਤੰਤਰ, ਗੁੰਡਾਗਰਦੀ ਤੰਤਰ, ਜਾਣੀ ਕਿ ਕੋਈ ਵੀ ਸਿਸਟਮ ਦੇ ਵਿੱਚ ਆ ਕੇ ਦੇਖ ਲਓ, ਗੌਰਮੈਂਟ 'ਚ ਕੋਈ ਮਰਜ਼ੀ ਆ ਜੇ ਪਾਰਟੀ, ਚੱਲੂਗਾ ਇੱਦਾਂ ਹੀ। ਵੋਟਾਂ ਵੇਲੇ ਲੋਕਤੰਤਰ, ਫਿਰ ਬਾਅਦ 'ਚ ਪੰਜ ਸਾਲ ਨੇਤਾ ਤੰਤਰ, ਬਾਬੇ ਤੰਤਰ, ਗੁੰਡਾਗਰਦੀ ਤੰਤਰ, ਬੇਅਦਬੀਆਂ, ਪਤਾ ਨਹੀਂ ਕੀ ਕੀ ਕੁਛ ਹੁੰਦਾ ਹੈਗਾ। ਇਸ ਮੈਂ ਹਿੰਦੁਸਤਾਨ ਦੇ ਵਿੱਚ ਇੱਕ ਚੀਜ਼ ਜਾਣਦਾ ਜਾਂ ਇੱਕ ਚੀਜ਼ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ, ਔਰ ਲੋਕ ਆਪਦੇ ਮੂੰਹੋਂ ਕਹਿਣ ਲੱਗ ਗਏ, ਬਹੁਤ ਸੁਣੀ ਹੈ ਮੈਨੇ ਇਹ ਗੱਲ ਕਹਿੰਦੇ ਵੀ ਯਾਰ ਆਹ ਲੋਕਤੰਤਰ, ਜੇ ਇਸ ਤਰ੍ਹਾਂ ਦਾ ਲੋਕਤੰਤਰ ਹੁੰਦਾ ਤਾਂ ਇਹਦੇ ਨਾਲੋਂ ਤਾਂ ਵਧੀਆ ਅੰਗਰੇਜ਼ਾਂ ਦਾ ਰਾਜ ਸੀਗਾ। ਨਾ ਕੋਈ ਗੁੰਡਾਗਰਦੀ ਸੀਗੀ, ਨਾ ਕਿਸੇ ਦੀ ਲੁੱਟ ਖੋਹ ਸੀਗੀ, ਨਾ ਕਿਸੇ ਦਾ ਕੋਈ ਨੁਕਸਾਨ ਸੀ, ਕਿਸੇ ਦਾ ਜਾਨੀ ਮਾਲ ਤਾਂ ਨੁਕਸਾਨ ਤਾਂ ਨਹੀਂ ਹੁੰਦਾ ਸੀ, ਸਜ਼ਾਵਾਂ ਸਖਤ ਹੁੰਦੀਆਂ ਸੀ, ਇਮਾਨਦਾਰੀ ਨਾਲ ਕੰਮ ਕਰਦੇ ਤੇ ਉਹ ਲੋਕ। ਲੇਕਿਨ ਜਿੱਦਾਂ ਦਾ ਲੋਕਤੰਤਰ ਖੜ੍ਹਾ ਹੋਇਆ ਜਾਂ ਲੋਕਤੰਤਰ ਪੈਦਾ ਹੋਇਆ ਹਿੰਦੁਸਤਾਨ ਦੇ ਵਿੱਚ, ਇਹ ਲੀਡਰਾਂ ਨੇ ਲੋਕਤੰਤਰ ਦੀਆਂ ਧੱਜੀਆਂ ਉਡਾ ਰੱਖੀਆਂ ਨੇ। ਲੋਕਾਂ ਨੂੰ ਬਿਲਕੁਲ ਵੀ ਜਿਵੇਂ ਕਹਿੰਦੇ ਨੇ ਲੋਕਤੰਤਰ ਨਹੀਂ ਸਮਝਿਆ ਜਾਂਦਾ ਲੋਕਾਂ 'ਚ। ਲੋਕਾਂ ਨੂੰ ਕੁੱਟਿਆ ਜਾਂਦਾ, ਲੋਕਾਂ ਨੂੰ ਮਾਰਿਆ ਜਾਂਦਾ, ਲੋਕਾਂ ਦੀ ਸੁਣੀ ਨਹੀਂ ਜਾਂਦੀ, ਨਾ ਥਾਣੇ, ਕਚਹਿਰੀਆਂ, ਤਹਿਸੀਲਾਂ, ਕੋਰਟਾਂ 'ਚ ਕਿਤੇ ਨਹੀਂ ਸੁਣੀ ਜਾ ਰਹੀ। ਫਿਰ ਤਾਂ ਇਹਦੇ ਨਾਲੋਂ ਵਧੀਆ ਸੀਗਾ ਵੀ ਅੰਗਰੇਜ਼ ਰਾਜ ਵਧੀਆ ਸੀਗਾ। ਜੇ ਆਪਾਂ ਲੋਕਾਂ ਨੇ ਇਹਨਾਂ ਨੂੰ, ਇਹਨਾਂ ਨੇਤਾ ਤੰਤਰ ਨੂੰ ਜਾਂ ਬਾਬੇ ਤੰਤਰਾਂ ਨੂੰ ਜਾਂ ਗੁੰਡਾਗਰਦੀ ਤੰਤਰਾਂ ਨੂੰ ਜਾਂ ਇਹਨਾਂ ਲੋਕਾਂ ਨੂੰ ਨੱਥ ਪਾਉਣੀ ਹੈ ਨਾ, ਤਾਂ ਇੱਕ ਵਾਰ ਦੇਖੋ, ਸਾਰਿਆਂ ਨੇ ਬਦਲਾਅ ਕਰਕੇ ਦੇਖ ਲਿਆ। ਆਪਾਂ ਸਾਰੇ ਜ਼ੋਰ ਲਾ ਕੇ ਝਾੜੂ ਵਾਲੀ ਪਾਰਟੀ ਲਿਆਈ ਸੀਗੀ। ਸਹੁੰ ਖਾ ਕੇ ਕਹਿ ਦਿਓ ਕੋਈ ਵੀ ਬੰਦਾ ਵੀ ਥਾਣਿਆਂ 'ਚ ਜਾਂ ਤਹਿਸੀਲਾਂ 'ਚ ਜਾਂ ਕੋਰਟਾਂ 'ਚ ਕਿਸੇ ਦੀ ਕੋਈ ਸੁਣਵਾਈ ਹੁੰਦੀ ਹੋਵੇ। ਫਿਰ ਹੁਣ ਇੱਕ ਹੱਲ ਰਹਿ ਗਿਆ ਇਸ ਦਾ, ਜੇ ਲੀਡਰਾਂ ਨੂੰ ਨੱਥ ਪਾਉਣੀ ਹੈ। ਮੈਂ ਨਹੀਂ ਕਹਿੰਦਾ, ਦੇਖੋ ਲੋਕਤੰਤਰ ਹੈਗਾ, ਲੋਕਤੰਤਰ 'ਚ ਵੋਟ ਦਾ ਅਧਿਕਾਰ ਸਭ ਨੂੰ ਹੈ, ਆਪਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ। ਪਰ ਜਦੋਂ ਹਾਲਾਤ ਖਰਾਬ ਹੋ ਜਾਣ ਜਾਂ ਲੀਡਰ ਤੰਤਰ ਇੰਨਾ ਮਾੜਾ ਹੋ ਜੇ, ਫਿਰ ਉਹਨਾਂ ਨੂੰ ਸਿੱਖਿਆ ਦੇਣ ਦੇ ਲਈ ਜਾਂ ਉਹਨਾਂ ਨੂੰ ਰੋਕਣ ਦੇ ਲਈ ਇੱਕ ਵਾਰ ਯਾਰ ਵੋਟਾਂ ਮਿਸ ਕਰਕੇ ਦੇਖੋ।
ਪੂਰੀ ਪਬਲਿਕ, ਕਿਸੇ ਵੀ ਮਰਜ਼ੀ ਪਾਰਟੀ ਦਾ ਬੰਦਾ ਹੈਗਾ, ਚਾਹੇ ਕਾਂਗਰਸ ਦਾ, ਚਾਹੇ ਅਕਾਲੀਆਂ ਦਾ, ਚਾਹੇ ਝਾੜੂ ਵਾਲਿਆਂ ਦਾ, ਚਾਹੇ ਬੀਜੇਪੀ ਵਾਲਿਆਂ ਦਾ, ਚਾਹੇ ਜਿਹੜਿਆਂ ਦਾ ਮਰਜ਼ੀ ਹੈ, ਇਮਾਨਦਾਰੀ ਨਾਲ ਆਪਣੇ ਬੱਚਿਆਂ ਦਾ ਭਵਿੱਖ ਦੇਖ ਕੇ ਇੱਕ ਵਾਰ ਵੋਟਾਂ ਕੈਂਸਲ ਕਰਨ ਕੈਂਸਲ ਕਰ ਦਿਓ ਸਾਰੀਆਂ। ਮੈਂ ਨਹੀਂ ਕਹਿੰਦਾ ਵੀ ਵੋਟਾਂ ਨਾ ਪਾਓ, ਦੂਸਰਾ ਬਟਨ ਦੱਬੀ ਚੱਲੋ, ਕਿਸੇ ਵੀ ਪਾਰਟੀ ਨੂੰ ਵੋਟ ਨਾ ਪਾਓ। ਇਹ ਲੀਡਰ ਤਾਂ ਨਾ ਤੁਹਾਡੇ ਪੈਰਾਂ 'ਚ ਫਿਰਨਗੇ, ਤੁਹਾਡੇ ਘਰਾਂ 'ਚ ਆਉਣਗੇ। ਹੁਣ ਤਾਂ ਵੋਟਾਂ ਮੰਗਣ ਆਉਂਦੇ ਨੇ, ਬਾਅਦ 'ਚ ਪੰਜ ਸਾਲ ਤੁਹਾਨੂੰ ਕੁੱਟਣ ਆਉਂਦੇ ਨੇ, ਫੇਰ ਦੇਖਿਓ ਵੀ ਕੀ ਹਾਲ ਹੁੰਦਾ ਇਹਨਾਂ ਦਾ। ਇਹ ਇਹ ਇਹਨਾਂ ਨੂੰ ਨਾ ਜਿਹੜਾ ਲੀਡਰਪਣਾ ਹੈਗਾ ਗਾ, ਇਹਨਾਂ ਲੀਡਰਾਂ ਨੂੰ ਨਹੀਂ ਸਰਦਾ, ਪਰ ਆਪਾਂ ਲੋਕ ਇਕੱਠੇ ਨਹੀਂ ਹੋ ਰਹੇ। ਆਪਣੇ ਲੋਕ, ਮੈਂ ਤਾਂ ਕਿਸਾਨ ਯੂਨੀਅਨ ਦੇ ਹੈਰਾਨ ਹੈਗਾ। ਕਿਸਾਨ ਯੂਨੀਅਨ ਕਿੰਨਾ ਪਹਿਲਾਂ ਵਧੀਆ ਸਿਸਟਮ ਹੁੰਦਾ ਸੀਗਾ, ਦੋ ਤਿੰਨ ਯੂਨੀਅਨ ਹੁੰਦੀਆਂ ਤੀਆਂ। ਲੀਡਰੀ ਦੇ ਭੁੱਖੇ ਜਾਂ ਲੀਡਰੀ ਨੂੰ ਆਪਦੀ ਲੀਡਰੀ ਚਮਕਾਉਣ ਦੇ ਲਈ ਕਿੰਨੀਆਂ ਕਿਸਾਨ ਯੂਨੀਅਨ ਪਾਰਟੀਆਂ ਬਣ ਗਈਆਂ। ਇਸੇ ਕਰਕੇ ਇਹ ਲੀਡਰ ਤੰਤਰ ਹੋ ਰਿਹਾ ਹੈਗਾ, ਇਸੇ ਕਰਕੇ ਇਹ ਨੇਤਾ ਤੰਤਰ ਹੋ ਰਿਹਾ ਹੈਗਾ। ਲੋਕਤੰਤਰ ਦੇਸ਼ ਨਹੀਂ ਹੈਗਾ ਇਹ ਹੁਣ। ਲੋਕਤੰਤਰ ਦੇਸ਼ ਨਾ ਕਿਹਾ ਜਾਵੇ ਇਹਨੂੰ, ਇਹਨੂੰ ਨੇਤਾ ਤੰਤਰ, ਬਾਬੇ ਤੰਤਰ, ਲੀਡਰ ਤੰਤਰ, ਗੁੰਡਾ ਤੰਤਰ, ਇਹ ਦੇਸ਼ ਕਿਹਾ ਜਾਵੇ ਤਾਂ ਬਹੁਤ ਵਧੀਆ ਹੈਗਾ। ਬਾਕੀ ਤੁਹਾਡੀ ਕੀ ਰਾਏ ਹੈ ਦੋਸਤੋ, ਪਬਲਿਕ ਦੀ ਕੀ ਰਾਏ ਹੈ, ਕਮੈਂਟ ਕਰਕੇ ਦੱਸਿਆ ਕਰੋ। ਜੇ ਤੁਹਾਨੂੰ ਚੈਨਲ ਵਧੀਆ ਲੱਗਦਾ ਤਾਂ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। Thank you ਦੋਸਤੋ।